ਬਚਨ ਲਾਲ ਜੀ।
ਕਦੋਂ ਪੈਸੇ ਜਮ੍ਹਾਂ ਕਰਾਏ, ਕਿੰਨੇ ਕਰਾਏ?
ਪੈਸੇ ਵਾਪਸ ਦੇ ਦੋਵਾਂ ਕਰਾਏ ਆ। ਮੈਂ ਆਪ ਠੀਕ ਰਹਿੰਦਾ। ਮੈਂ ਉਦੋਂ ਆਇਆ ਇੱਥੇ, ਮੈਂ ਐਂਟਰੀ ਕਰਾਈ ਏ, ਇਹ 'ਚ ਰਹਿ ਗਿਆ ਸਿਰਫ ਉੱਨੀ ਸੌ ਰੁਪਏ ਰਹਿ ਗਿਆ। ਦੋ ਲੱਖ ਡੇਢ ਲੱਖ ਰੁਪਏ ਵਿੱਚੋਂ ਖਤਮ ਹੋ ਗਿਆ। ਮੈਨੇਜਰ ਸਾਹਿਬ ਨੂੰ ਆਖਿਆ, ਮੈਂ ਕਿਹਾ ਡੇਢ ਲੱਖ ਮੇਰਾ ਖਤਮ ਹੋ ਗਿਆ। ਐਂਟਰੀ ਕਰਾਈ, ਮੈਨੇਜਰ ਆਂਦਾ ਇਹ ਉਹ ਕੋਈ ਗੱਲ ਨਹੀਂ, ਪੈਸੇ ਤੇਰੇ ਮਿਲ ਜਾਣਗੇ। ਉਹ ਮੈਂ ਕੈਸ਼ੀਅਰ ਨੂੰ ਪੁੱਛਿਆ, ਆਂਦਾ ਕਿ ਸਕੀਮ ਲੱਗ ਜਾਂਦੀ ਏ, ਪੈਸੇ ਤੇਰੇ ਅਕਾਊਂਟ 'ਚ ਆ। ਇਹਨੇ ਲਿਖਿਆ ਅਕਾਊਂਟ ਤੇ ਮੇਰੇ ਕੰਪਨੀ ਨੇ ਲਿਖਤਾ ਤੇਰੇ ਇੰਨੇ ਪੈਸੇ ਹੈਗੇ ਆ, ਹੈਂ, ਤੇ ਆ ਜਾਣਗੇ ਅਕਾਊਂਟ 'ਚ। ਇਹ ਕੋਈ ਪੈਸਾ ਨਹੀਂ ਆਇਆ। ਇਹਦੇ ਸਾਰੇ ਸਟਾਫ ਨੂੰ ਪਤਾ, ਇਹਨੇ ਹੁੰਦੇ ਨੇ ਗੱਲ, ਇਹਨੇ ਕਿਉਂ ਨਾ ਫੜਿਆ? ਇਹਨਾਂ ਨੂੰ ਫੜਨਾ ਚਾਹੀਦਾ ਸੀ ਉੱਥੇ ਲਈ ਜੋ ਕਿ ਕੈਸ਼ੀਅਰ ਨਾਂ ਦਾ ਨਹੀਂ ਪਤਾ, ਕਾਦੀਆਂ ਦਾ ਹੀ ਹੈ, ਨਾਂ ਦਾ ਨਹੀਂ ਪਤਾ।
ਕੈਸ਼ੀਅਰ ਦਾ ਕੀ ਨਾਂ ਹੈ? ਅੱਛਾ, ਬੈਂਕ ਵਾਲੇ ਕੀ ਕਹਿੰਦੇ ਨੇ?
ਇਹ ਬੈਂਕ ਵਾਲੇ ਉਸ ਦਿਨ ਆਏ ਸੀ ਅੰਮ੍ਰਿਤਸਰੋਂ, ਆਂਦੇ ਇੱਕ ਮਹੀਨੇ ਬਾਅਦ ਤੈਨੂੰ ਪੈਸੇ ਮਿਲ ਜਾਣਗੇ। ਆਂਦੇ ਅੰਮ੍ਰਿਤਸਰੋਂ ਤਾਂ ਆਏ ਸੀ, ਆਂਦੇ ਇੱਕ ਮਹੀਨੇ ਬਾਅਦ ਤੈਨੂੰ ਪੈਸੇ ਮਿਲ ਜਾਣਗੇ। ਆ ਤਿੰਨ ਮਹੀਨੇ ਹੋ ਗਏ ਆ, ਕੋਈ ਪੈਸੇ ਨਹੀਂ ਦੇਣ ਦੇ। ਇਹ ਜ਼ਿੰਮੇਵਾਰ ਬੈਂਕ ਹੈਗੀ, ਇਹ ਬੈਂਕ ਨੂੰ ਪੈਸੇ ਜਮ੍ਹਾਂ ਕਰਾਏ ਆ। ਇਹ ਥੋੜ੍ਹਾ ਸਾਰੇ ਪੈਸੇ ਕਢਾ ਕੇ ਗਾਂਹ ਗਿਆ ਉਹ।
ਠੀਕ।
ਪਿੰਡ ਕੋਟ ਟੋਡਰਮੱਲ, ਮੇਰਾ ਨਾਮ ਹਰਦੀਪ ਸਿੰਘ। ਮੇਰਾ ਬੱਚਾ ਬਾਹਰ ਰਹਿੰਦਾ ਨਿਸ਼ਾਨ ਸਿੰਘ, ਉਹਦਾ ਸਾਢੇ ਚਾਰ ਲੱਖ ਰੁਪਈਆ ਇਹਨੇ ਕੱਢ ਲਿਆ ਸਾਰਾ ਹੀ। ਠੀਕ ਆ, ਸਾਡੀ ਬੇਟੀ ਆਈ ਕਢਾਉਣ ਨਹੁੰ ਤੇ ਗਾੜੀ ਖਾਤਾ ਵਿਹਲਾ। ਠੀਕ ਆ, ਤੇ ਆਹ ਅਸੀਂ ਵੇਖਿਆ ਵੀ ਇਹ ਸਿਸਟਮ ਆਂਦੇ ਮਹੀਨੇ ਨੂੰ ਮਿਲ ਜਾਣੇ ਤੁਹਾਨੂੰ, ਤਿੰਨ ਮਹੀਨੇ ਹੋ ਜਾਣੇ, ਕੋਈ ਪੈਸਾ ਨਹੀਂ ਸਾਨੂੰ ਮਿਲਿਆ। ਮੁੜ ਕੇ ਆਉਂਦੇ ਫੇਰਾ ਮਾਰ ਕੇ ਚਲ ਜਾਂਦੇ। ਠੀਕ ਆ, ਸਾਰਾ ਸਿਸਟਮ ਇਹਨਾਂ ਸਾਰੇ ਬੰਦਿਆਂ ਨੇ ਘਪਲਾ ਕੀਤਾ ਵਾ, ਨਾ ਇਕੱਲੇ ਦਾ ਲਾਉਣ ਦੇ। ਵੇਖੋ ਜੀ, ਇਹ ਸਾਰੇ ਸਾਰਿਆਂ ਦਾ ਵਾ, ਉਹ ਸਟਾਫ ਬਦਲਤਾ ਇਹਨਾਂ ਨੇ ਹੁਣ।
ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੋਗੇ?
ਅਸੀਂ ਇਹ ਕਰਨੇ ਵੀ ਸਾਡੇ ਮਤਲਬ ਪੈਸੇ ਜਿਹੜੇ ਮਿਲਣੇ ਚਾਹੀਦੇ ਸਾਨੂੰ, ਉਹ ਪੈਸੇ ਤੇ ਇੱਥੇ ਜਮ੍ਹਾਂ ਕਰਾਏ ਅਸੀਂ। ਇਹ ਕਦੀ ਆਂਦੇ ਵੀ ਅੰਮ੍ਰਿਤਸਰ ਜਾਓ, ਕਦੀ ਜਾਓ। ਅਸੀਂ ਮਤਲਬ ਕੀ ਹੋਇਆ, ਅਕਾਊਂਟ ਤੇ ਪੈਸੇ ਜਮ੍ਹਾਂ ਕਰਾਏ, ਅਸੀਂ ਅੰਮ੍ਰਿਤਸਰ ਕਿ ਦੇਣ ਜਾਈਏ? ਠੀਕ ਆ।
ਆ ਪੈਸੇ ਬੈਂਕ ਜਮ੍ਹਾਂ ਕਰਾਇਆ।
ਹਾਂਜੀ, ਮੇਰਾ ਨਾਮ ਸਤਿੰਦਰ ਸਿੰਘ ਹੈ ਜੀ ਤੇ ਮੇਰੇ ਰਿਸ਼ਤੇਦਾਰਾਂ ਦਾ ਅਕਾਊਂਟ ਹੈ ਇੱਥੇ, ਮੇਰੇ ਨਾਲ ਮਾਮਾ ਜੀ ਇਹਨਾਂ ਦਾ, ਤੇ ਇਹਨਾਂ ਦਾ ਤਕਰੀਬਨ ਸਾਢੇ ਕੁ ਚਾਰ ਲੱਖ ਰੁਪਇਆ ਸੀ ਅਕਾਊਂਟ ਵਿੱਚ। ਤੇ ਜਦੋਂ ਇਹਨਾਂ ਨੇ ਜਮ੍ਹਾਂ ਕਰਾਏ ਸੀ ਪੈਸੇ, ਉਦੋਂ ਮੌਕੇ ਤੇ ਜਿਹੜਾ ਅਕਾਊਂਟੈਂਟ ਸੀ ਉਹ ਤਲਜਿੰਦਰ ਸਿੰਘ ਸੀ ਤੇ ਜਿਹੜਾ ਆਪਣਾ ਮੈਨੇਜਰ ਸਾਹਿਬ ਸੀ ਉਹ ਸੀ ਅੰਕਿਤ ਗੋਇਲ।
ਉਦੋਂ ਇਹਨਾਂ ਦਾ ਸਾਢੇ ਚਾਰ ਲੱਖ ਇਹਨਾਂ ਕੋਲ ਸਟੇਟਮੈਂਟ ਆ ਉਹਦੀ ਪੈਸਿਆਂ ਦੀ, ਸਾਰਾ ਕੁਝ ਇਹਨਾਂ ਕੋਲ ਪ੍ਰੂਫ ਆ। ਉਸ ਤੋਂ ਬਾਅਦ ਇਹਨਾਂ ਦੇ ਪੈਸੇ ਕਿੱਧਰ ਇਹਨਾਂ ਨੇ ਕਰਤੇ, ਕਿਵੇਂ ਕਰਤੇ, ਸਾਨੂੰ ਕੁਝ ਨਹੀਂ ਪਤਾ। ਜਦੋਂ ਅਸੀਂ ਆਣ ਕੇ ਚੈੱਕ ਕੀਤੇ ਆ, ਸਾਡਾ ਬੈ- ਫਿਰ ਤੋਂ ਖਾਤਾ ਨਿਲ ਸੀ। ਤਕਰੀਬਨ ਉਹਦੇ ਵਿੱਚ ਇੱਕ ਸੌ ਇੱਕੀ ਰੁਪਏ ਜਾਂ ਕੁਝ ਪੈਸੇ ਪਏ ਸੀ। ਹੁਣ ਤਿੰਨ ਮਹੀਨੇ ਤੋਂ ਇਹਨਾਂ ਦੇ ਚੱਕਰ ਕੱਟ ਰਹੇ ਆ ਆਪਾਂ। ਸਾਰੇ ਹੋਰ ਵੀ ਭੈਣ ਭਰਾ ਸਾਡੇ ਨਾਲ ਆਉਂਦੇ ਆ, ਸਾਨੂੰ ਕੋਈ ਨਹੀਂ ਇਹ ਦੱਸ ਰਹੇ, ਕੁਝ ਨਹੀਂ ਕਰ ਰਹੇ। ਨਾਲ ਵਿੱਚ ਕਹਿ ਰਿਹਾ ਪੁਲਿਸ ਇਨਵੋਲਵ ਆ, ਉੱਥੇ ਐਫ ਆਰ ਕਰਾਉਣੀ ਆ, ਕੁਛ ਕਰਾਉਣਾ ਵਾ, ਪਰ ਅਸੀਂ ਇਹਨਾਂ ਕੋਲ ਲੈਣ ਦੇ ਰਹੇ ਬੈਂਕ ਕੋ, ਪਰ ਇਹ ਸਾਨੂੰ ਕੁਛ ਨਹੀਂ ਦੱਸ ਰਹੇ। ਪੂਰਾ ਸਟਾਫ ਇਹਨਾਂ ਚੇਂਜ ਕਰ ਦਿੱਤਾ ਵਾ ਬੈਂਕ ਆਫ ਬੜੋਦਾ ਵਾਲਿਆਂ ਨੇ, ਨਵਾਂ ਸਟਾਫ ਲੈ ਆਂਦਾ ਸਾਰਾ ਇਹਨਾਂ ਨੇ। ਦੋ ਬੰਦੇ ਇਹਨਾਂ ਦੇ ਜਿਹੜੇ ਆ ਉਹ ਭੱਜ ਚੁੱਕੇ ਆ। ਪਰ ਸਾਈ ਇਹਦੇ ਵਿੱਚ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਆ, ਲੋਕ ਜਿਨ੍ਹਾਂ ਦੇ ਪੈਸੇ ਆ, ਅਸੀਂ ਖੁਦ ਪਰੇਸ਼ਾਨ ਆ ਤੇ ਸਾਨੂੰ ਇਹ ਇਨਸਾਫ ਮਿਲਣਾ ਚਾਹੀਦਾ ਵਾ, ਇਹੀ ਕਹਿੰਦੇ ਆਪਾਂ।
ਹਾਂਜੀ, ਕੀ ਤੁਹਾਡਾ?
ਮੇਰਾ ਨਾਮ ਬਲਜਿੰਦਰ ਸਿੰਘ ਆ, ਪਿੰਡ ਕੋਟ ਟੋਡਰਮੱਲ ਵਾ ਤੇ ਮੇਰੀ ਨੂੰਹ ਦੇ ਨਾਂ ਖਾਤਾ ਸੀਗਾ, ਸਾਢੇ ਚਾਰ ਲੱਖ ਰੁਪਈਆ ਜਮ੍ਹਾਂ ਕਰਾਇਆ ਤੇ ਉਹਦੀ ਰਸੀਦ ਦੇ ਦਿੱਤੀ ਆ ਤੇ ਦਸਾਂ ਦਿਨਾਂ ਬਾਅਦ ਅਸੀਂ ਆਏ ਆ ਤਾਂ ਕਹਿੰਦੇ ਕਾਪੀ ਤੁਹਾਡੀ ਨਵੀਂ ਬਣਨੀ ਆ। ਉਹ ਕ- ਉਹ ਚ- ਚੜ੍ਹਾਏ ਨਹੀਂ, ਮੁੜ ਕੇ ਆਉਂਦੇ ਨੇ ਕਾਪੀ ਅੱਜ ਬਣਨੀ ਕਿ ਵਾਰੀ ਸਿਰ ਬਣਨੀ ਆ। ਉਸ ਤੋਂ ਬਾਅਦ ਦੋ ਲੱਖ ਰੁਪਈਆ ਸਾਡੇ ਕਿਸੇ ਰਿਸ਼ਤੇਦਾਰ ਨੇ ਪਾਇਆ ਅਕਾਊਂਟ ਦੇ ਵਿੱਚ, ਜਮ੍ਹਾਂ ਆ ਗਿਆ ਇੱਥੇ। ਉਸ ਤੋਂ ਬਾਅਦ 'ਚ ਇਹਨੇ ਹੋਰ ਕਿਸੇ ਦੇ ਅਕਾਊਂਟ ਦੇ ਵਿੱਚ ਉਹ ਦੋ ਲੱਖ ਰੁਪਈਆ ਵੀ ਕਰਤਾ, ਸਾਢੇ ਛੇ ਲੱਖ ਰੁਪਈਆ ਸਾਡਾ ਇੱਦਾਂ ਹੋ ਗਿਆ। ਅਸੀਂ ਰੋਜ਼ ਹੁਣ ਚੱਕਰ ਕੱਟਣ ਡਏ ਆ, ਕਦੀ ਅੱਜ ਮਿਲ ਜਾਣੇ, ਕਦੀ ਕੱਲ੍ਹ ਮਿਲ ਜਾਣੇ, ਕਦੀ ਦਸਾਂ ਦਿਨਾਂ ਨੂੰ ਮਿਲ ਜਾਣੇ, ਕਦੀ ਮਹੀਨੇ ਨੂੰ ਮਿਲ ਜਾਣੇ। ਪੁੱਤ ਸਾਡਾ ਬਾਹਰ ਵਿਚਾਰਾ ਕਮਾਉਣ ਡਿਆ, ਤਰਲੇ ਕਿੱਦਾਂ ਜੀਆ ਜਨ ਛੱਡ ਕੇ ਜਾ ਕੇ ਉੱਥੇ ਬੈਠੇ। ਇੱਕ ਅਸੀਂ ਨਾ ਗਾੜੀ ਇਹਨਾਂ ਨੂੰ ਇੱਕ ਬੇਨਤੀ ਕਰ ਦਿੰਦੇ ਆ, ਜੇ ਤੇ ਸਾਡੇ ਪੈਸੇ ਦੇ ਦਿੱਤੇ, ਨਹੀਂ ਤੇ ਅਸੀਂ ਧਰਨਾ ਲਾ ਦੇਣਾ ਵਾ। ਧਰਨਾ ਇਹ ਨਹੀਂ ਆ ਵੀ ਇੱਕ ਦਿਨ, ਦੋ ਦਿਨ, ਭਾਵੇਂ ਮਹੀਨਾ ਚੱਲੇ ਤੇ ਭਾਵੇਂ ਦਸ ਦਿਨ ਚੱਲੇ, ਅਸੀਂ ਮੁੜ ਕੇ ਉੱਠਣਾ ਨਹੀਂਗਾ ਜਿੰਨਾ ਚਿਰ ਸਾਨੂੰ ਇਨਸਾਫ ਨਾ ਮਿਲਿਆ।